आई किती किती आहे काय सांगू तुम्हाला बरोबर ब्लॉक मध्ये मी हळू हळू बोलू देतो काय काय बोलत आहे मला सांगू की ਦੋ ਟੋਲਰੈਂਸ ਪਾਲਸੀ ਹ ਅੰਦਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇੱਕ ਬਬਰ ਖਾਲਸਾ ਨਾਲ ਰਿਲੇਟਡ ਟੈਰਰ ਮੋਡਿਊਲ ਬਸ ਕੀਤਾ ਗਿਆ ਹੈ ਔਰ 6 ਸਫਿਸਟੀਕੇਟਿਡ ਵੈਪਨ ਜਿਹੜੇ ਆ ਉਹ ਬਰਾਮਦ ਕੀਤੇ ਗਏ ਆ 4 ਗਲੌਕ ਨੇ 9mm ਕੈਲੀਬਰ ਦੇ ਔਰ 2 PX5 ਜਿਹੜੇ 0.30 ਬੋਰ ਕੈਲੀਬਰ ਦੇ ਵੈਪਨਸ ਨੇ ਇਹ ਬੜੇ ਸਫਿਸਟੀਕੇਟਿਡ ਦੇ ਮੈਂ ਸਮਝਾ ਕਿ ਲੀਥਲ ਵੈਪਨਸ ਨੇ ਔਰ ਜਿਹੜਾ ਬੇਸਿਕ ਇਹਦੇ ਚ ਇੱਕ ਜਿਹੜਾ ਇਹਨਾਂ ਦਾ ਪੈਰਿਸ ਬਬਰ ਖਾਲਸਾ ਦਾ ਜਿਹੜਾ ਇੱਥੇ ਕੰਮ ਕਰ ਰਿਹਾ ਬੰਦਾ ਉਹ ਫੜਿਆ ਗਿਆ ਉਹਦਾ ਨਾਮ ਮੈਂ ਕਹਾ ਓੰਕਾਰ ਸਿੰਘ ਏਲੀਅਸ ਨਵਾਬ son of ਗੁਰਨਾਮ ਸਿੰਘ ਬਲੀ ਜਲਾਲ ਉਸਮਾ ਪੀਐਸ ਮਹਿਤਾ ਅਮਰਸਰ ਰੂਰਲ 18 ਸਾਲ ਦੇ ਕਰੀਬ ਉਮਰ ਹੈ ਪਲੱਸ 2 ਪਾਸ ਹੈ ਤੇ ਅਜੇ ਪੜਾਈ ਕਰ ਰਿਹਾ ਪਰ ਇਹ ਗਲਤ ਕੰਪਨੀ ਚ ਆ ਕੇ ਇਹਦਾ ਨਾਲ ਅਸੋਸੀਏਟ ਹੋ ਗਿਆ ਇਹਦਾ ਸਾਰਾ ਮੋਡਿਊਲ ਹੈ ਬਾਹਰੋਂ ਬੈਠਾ ਯੂਕੇ ਬੇਸਡ ਹੈ ਇੰਗਲੈਂਡ ਬੇਸਡ ਕਰਮ ਸਿੰਘ ਇਲੀਅਸ ਟਰਮਸੰਦੂ son of ਮੇਜਰ ਸਿੰਘ ਵਿਲੇਜ ਤਨਵਾਕਲਾ ਅੰਮ੍ਰਿਤਸਰ ਰੂਰਲ ਇਹ ਜੋ ਕਿ ਬਹੁਤ ਟਾਪ ਟੈਰਰਿਸਰਵਿੰਦਰ ਰੰਦੇ ਦਾ ਖਾਸ ਬੰਦਾ ਹੈ ਔਰ ਉਹਦੇ ਥਰੂ ਇਹ ਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਪੁਸ਼ ਕੀਤੀਆਂ ਗਈਆਂ ਕਨਸਾਈਨਮੈਂਟ ਦੇ थ्रू ਵੈਪਨਸ ਨੇ اور ਇਹਦੇ ਚ ਮੋਡਲੀ ਪੁੱਛ ਕੇ ਤੋਂ ਹੀ ਆਇਆ ਵੀ ਓਮਕਾਰ ਸਿੰਘ ਨੇ ਰੀਸੀਵ ਕਰਕੇ ਅੱਗੇ ਇੱਕ ਹੋਰ ਕਿਸੇ ਨੂੰ ਇਹ ਡਿਲੀਵਰੀ ਦੇਣੀ ਆ ਸੀ ਜੋ ਕਿ ਕਟਆਊਟ ਬਣਾਏ ਜਾਂਦੇ ਆ ਇਹਨਾਂ ਟੈਰਰ ਮੋਡਿਊਲਸ ਵੱਲੋਂ ਸੋ ਇਹਦੇ ਚ ਆਪਾਂ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਬਾਹਰ ਬੈਠੇ ਜਿਹੜੇ ਹੈਂਡਲਰਸ ਨੇ ਟਰਮਸੰਦੂ ਅੱਗੇ ਵੀ ਕਾਫੀ ਕੇਸਸ ਦੇ ਵਿੱਚ ਫਿਕਰ ਹੋਇਆ ਔਰ ਇਹ ਜਿਹੜੀ ਐਕਟੀਵਿਟੀਜ਼ ਨੇ ਇਹਦੇ ਇੱਥੇ ਗਰਾਊਂਡ ਲੈਵਲ ਦੇ ਬੰਦੇ ਨੇ ਉਹਨਾਂ ਨੂੰ ਯੂਜ਼ ਕਰਕੇ ਆਪਣਾ ਨੈਟਵਰਕ ਇਹ ਟੈਰਰਿਸਟ ਐਕਟੀਵਿਟੀਜ਼ ਨੂੰ ਅ ਬढ़ावा ਦੇਣ ਵਾਸਤੇ ਇਹ ਚੀਜ਼ਾਂ ਮਗਵਾਈਆਂ ਗਈਆਂ ਤੇ ਅੱਗੇ ਡਿਸਕਿਊਟ ਹੋਣੀਆਂ ਸੀ ਪਰ ਬਹੁਤ ਵਧੀਆ ਕੰਮ ਹੋਇਆ ਸਾਡੀ ਟੀਮ ਲੈਡ ਬਾਈ ਮਿਸਟਰ ਰਵਿੰਦਰਪਾਲ ਸਿੰਘ ਡੀਸੀਪੀ ਇਨਵੈਸਟੀਗੇਸ਼ਨ ਸਾਡੇ ਐਸਪੀ ਕਿਗਵਿੰਦਰ ਸਿੰਘ ਸੰਤੂ ਸਾਹਿਬ ਐਡੀਸਪੀ ਇਨਵੈਸਟੀਗੇਸ਼ਨ ਜਾਦਵਿੰਦਰ ਸਿੰਘ ACB ਇਨਵੈਸਟੀਗੇਸ਼ਨ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਉਹਨਾਂ ਨੇ ਬੇਹਤ ਵਧੀਆ ਕੰਮ ਕੀਤਾ ਔਰ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਜਿਹਨੂੰ ਅੰਜਾਮ ਦਿੱਤਾ ਗਿਆ ਔਰ ਇਹਦੇ ਨਾਲ ਜਿਹੜਾ ਇਹ ਟੈਰਰਿਸ ਮੋਡਿਊਲ ਪੂਰੇ ਦਾ ਪੂਰਾ ਬਸਟ ਹੋਇਆ ਸਪੈਸ਼ਲੀ ਇਹਦਾਂ क्राइम ਰੁਕਦਾ ਔਰ ਜਿਹੜੇ ਇੰਨੇ ਸਫਿਸਟੀਕੇਟਿਡ ਵੈਪਨਸ ਨੇ ਉਹ ਮਾੜੇ ਅੰਸਰਾਂ ਦੇ ਹੱਥ ਨਹੀਂ ਲੱਗਦੇ ਤੇ क्राइम ਜਿਹੜਾ ਹੀਨियस ਕ੍ਰਾਈਮੀ ਇਹਦਾਂ ਹੋ ਕੀਤਾ ਜਾਣਾ ਹੁੰਦਾ ਜੋ ਆਪਾਂ ਸਮਝਦੇ ਆ ਉਹਨੂੰ ਪ੍ਰੀਵੈਂਟ ਕੀਤਾ ਜਾਦਾ ਤਰੇ ਨਾ ਕੋਈ ਆਰਟੀਫੈਕਟ ਟਾਰਗੇਟ ਇਹਨੂੰ ਬੰਦੇ ਨੂੰ ਨਹੀਂ ਪਤਾ ਅਗੇ ਕਟਆਊਟ ਸੀਗੇ ਜੀ ਇਹਨਾਂ ਨੇ ਹੈਂਡਓਵਰ ਕਰਨੇ ਸੀ ਪਰ ਪਹਿਲਾਂ ਹੀ ਆਪਣੀ ਪੁਲਿਸ ਟੀਮ ਨੇ ਬੜੀ ਬਸਰਦੀ ਇਹਨਾਂ ਨੂੰ ਫੜ ਲਿਆ ਬਾਕੀ ਇਹਦੀ ਪੁੱਛਗਿੱਛ ਜਾਰੀ ਹੈ ਇਹਨਾਂ ਦੇ ਉੱਤੇ ਅਸੀਂ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਸਾਰੇ ਐਂਗਲ ਸੋ ਥੈਟ ਜਿਹੜੇ ਇਹਨਾਂ ਦੇ ਹੋਰ ਗਰਾਊਂਡ ਲੈਵਲ ਤੇ ਇੱਥੇ ਫੁੱਟ ਸੋਲਜਰਸ ਨੇ ਉਹਨਾਂ ਨੂੰ ਕਾਬੂ ਕੀਤਾ ਜਾ ਸੀ ਹਲਕੀ ਹੁੰਦੀ ਹੈ ਕਿ ਆਪ ਤੁਨੋਂ ਆ ਇਸ ਏਰੀਏ ਦਾ ਬੰਦਾ ਹੈ। ਤੋਂ ਨੈਚੁਰਲੀ ਕੋਈ ਨਾ ਕੋਈ ਬੰਦੇ ਨਾਲ ਲਿੰਕ ਹੋ ਜਾਂਦੇ ਆ ਜਿਵੇਂ ਆਪਾਂ ਸਾਰੇ ਪੁਰਾਣੇ ਮੋਡਿਊਲਸ ਵੀ ਦੇਖਿਆ। ਬਟ ਮੇਨ ਗੱਲ ਹੈ ਕਿ ਇਹ ਸਾਡਾ 6 ਵੈਪਨਸ ਦੀ ਰਿਕਵਰੀ ਨਾ ਪ੍ਰिवेंशन ਬੜੀ ਵੱਡੀ ਹੋਈ ਹੈ। ਔਰ ਜਿਹੜਾ ਦੂਜੀ ਗੱਲ ਮਨਸੂਬੇ ਆਪਾਂ ਨੂੰ ਪਤਾ ਹੈ ਕ੍ਰਾਸ ਬਾਰਡਰ ਜਿਹੜੇ ਆ ਡਿਸਟਰਬੈਂਸ ਪੈਦਾ ਕਰਨੀ ਆਪਣੇ ਬੁਲਕ ਦੇ ਵਿੱਚ ਉਹਦੇ ਚੋਂ ਲੱਗੇ ਰਹਿੰਦੇ ਆ। ਔਰ ਜਿਹੜੇ ਭੋਲੇ-ਪਾਲੇ ਲੋਕ ਨੇ ਉਹ ਇਹਨਾਂ ਦੇ ਧਾਂਸਿਆਂ 'ਚ ਆ ਕੇ ਤੇ ਆਪ ਫਸ ਜਾਂਦੇ ਐ ਕੀ ਲੈ ਕੇ ਆਇਆ ਜਿਹੜਾ ਕਿਸ ਤਰ੍ਹਾਂ ਕਿ ਇਹ ਕੋ ਰੱਖੇ ਸੀ ਜਾਂ ਇਹ ਲੈ ਕੇ ਆਇਆ ਜੀ ਬਾਰਡਰ ਤੋਂ ਤੇ ਰਸਤੇ 'ਚ ਜਿੱਥੇ ਇਨਟਰਸੈਪਟ ਕੀਤਾ ਗਿਆ ਔਰ ਬੜਾ ਅੱਛਾ ਆਪਰੇਸ਼ਨ ਨੂੰ ਅੰਜਾਮ ਦਿੱਤਾ ਸਾਡੀ ਟੀਮ ਨੇ ਕੋਈ WhatsApp ਨੇ ਵਟਸਐਪ ਤੇ ਜੇ ਗੱਲ ਨਹੀਂ ਆਈ ਉਹ ਚੱਲ ਰਿਹਾ ਹੈ ਹੋਰ ਲੱਗ ਲੱਗੇ ਇਹਨਾਂ ਨੇ ਜਿਹੜੇ ਐਪਸ ਯੂਜ਼ ਕੀਤੇ ਨੇ ਉਹਨਾਂ ਤੇ ਕੰਮ ਕਰ ਰਹੇ ਬੱਬਰ ਖਾਲਸਾ ਵੱਲੋਂ ਮੈਂ ਤੁਹਾਨੂੰ ਦੱਸਿਆ ਇੰਟਰਨੈਸ਼ਨਲ ਤੇ ਜਿਹੜਾ ਧਰਮ ਸਿੰਘ ਏਰੀਆ ਧਰਮਾ ਸੰਧੂ ਹੈ ਯੂਕੇ ਬੇਸਡ ਟੈਰਿਸਟ ਹੈ ਔਰ ਹਰਵਿੰਦਰ ਰਿੰਦੇ ਦੇ ਨਾਲ ਕਾਫੀ ਇੱਕ ক্লোਜ਼ ਅਸੋਸੀਏਟ ਹੈ ਉਹਦਾ ਔਰ ਇਹ ਕਾਫੀ ਐਕਟਿਵਲੀ ਹੁਣ ਕੰਮ ਕਰ ਤਾਰਗੇਟ ਟਾਰਗੇਟਸ ਨਹੀਂ ਅਜੇ ਤੱਕ ਕਲੀਅਰ ਹੋਏ ਕਿਉਂਕਿ ਜਿਹੜਾ ਬੰਦਾ ਫੜਿਆ ਗਿਆ ਵੈਪਨ ਡੀਐਨਏ ਉਹਨੂੰ ਰੀਸੀਵ ਕੀਤਾ ਤੇ ਅੱਗੇ ਪਹੁੰਚਾਉਣੇ ਸੀ ਦੇਣੇ ਸੀ ਉਸ ਤੋਂ ਪਹਿਲਾਂ ਹੀ ਇਹ ਬੰਦਾ ਕਾਬੂ ਹੋ ਗਿਆ ਬਟ ਅਸੀਂ ਡੈਫੀਨਿਟਲੀ ਇੱਥੇ ਕੰਮ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਅਸੀਂ ਅਗਲੇ ਜਿਹੜਾ ਇਹਨਾਂ ਦਾ ਫੋਲਡ ਹੈ ਉਹਦੇ ਤੱਕ ਪਹੁੰਚਾਂਗੇ ਕਿੱਥੇ ਵੈਪਨ ਯੂਜ਼ ਕਰ ਦਿੱਤਾ ਗਿਆ ਬਾਅਦ ਕਾਫੀ ਸਿਚੁਏਸ਼ਨ ਦੇ ਵਿੱਚ ਦੇਖੋ ਟੈਰਰਿਸਟ ਐਕਟੀਵਿਟੀ ਵਾਸਤੇ ਡੈਫੀਨਿਟਲੀ ਮੈਂ ਤਾਂ ਕਹੂੰਗਾ ਕਿ ਇਹਨਾਂ ਨੇ ਯੂਜ਼ ਕਰਨੇ ਬਹੁਤ ਕਰਨੇ ਸੀਗੇ ਕਿਉਂਕਿ ਅਦਰਵਾਈ ਖੁਫਾਨੀ ਨਹੀਂ ਇਹਨੇ ਲੀਟਲ ਵੈਪਨ ਮੰਗਵਾਉਣ ਦਾ ਸਾਰੇ ਪਾਸੇ ਸਾਰੇ ਉਧਰ ਹੀ ਆਏ ਜੀ ਟੋਟਲ ਡਰੋਨ ਰਾਹੀਂ ਔਰ ਕਾਫੀ ਮਤਲਬ ਲੇਟੈਸਟ ਵੈਪਨ ਇਹ ਪੱਲਾ ਦੇ ਕਾਹਦੇ ਨਹੀਂ ਡੈਫੀਨਿਟਲੀ ਜੀ ਇਹ ਤਾਂ ਦੇਖੋ ਮੈਂ ਤਾਂ ਤੁਹਾਨੂੰ ਦੱਸਿਆ ਕਿ ਇਹ ਬੰਦਾ ਇਹਨੇ ਰਿਸੀਵ ਕੀਤੀ ਕਨਸਾਈਨਮੈਂਟ ਉਹਨੂੰ ਪਿਕ ਕਰਕੇ ਤੇ ਅਕੇਲ ਕਿਉਂਕਿ ਅੱਜ ਕੱਲ ਇਹ ਕੱਟਆਉਟਸ ਰੱਖਦੇ ਆ ਜਿੱਦਾਂ ਇੱਕ ਬੰਦਾ ਜਾ ਰਿਹਾ ਉਹਨੂੰ ਦੂਜੇ ਦਾ ਨਹੀਂ ਪਤਾ ਹੁੰਦਾ ਉਹਨੂੰ ਫਿਰ ਕਿ ਲੈਂਡਮਾਰਕ ਦਿੱਤਾ ਜਾਂਦਾ ਹੈ ਹੋਰ ਦਿੱਤਾ ਜਾਂਦਾ ਉਸ ਤੇ ਅਸੀਂ ਕੰਮ ਕਰਦੇ ਹਾਂ ਸਾਰਾ ਇਹ ਸਾਰੇ ਗਲੌਕ ਵਗੈਰਾ ਤੁਹਾਨੂੰ ਪਤਾ ਹੈ ਪਾਕਿਸਤਾਨ ਮੇਡ ਤਾਂ ਨਹੀਂ ਹੁੰਦੇ ਪੀਐਕਸ 5 ਵੀ ਬੜਾ ਡਿਸਟਿਕਟਿਡ ਪਿਸਟਲ ਹੈ ਇਹਨਾਂ ਦਾ ਆਟੋਮੈਟਿਕ ਫਾਇਰ ਵੀ ਕਰਦਾ ਸੋ ਡੈਫੀਨਟਲੀ ਪਰ ਹੁੰਦੇ ਨੇ ਤੇ ਬਾਇਆ ਪਾਕਿਸਤਾਨ ਜਿਹੜੇ ਟੈਰਰਿਸਟ ਗਰੂਪਸ ਨੇ ਉਹਨਾਂ ਦਾ ਹੀ ਉਸਨ ਕੀਤਾ ਜਾਂਦਾ ਜਾਂਦੀ ਰਹਿੰਦੀ ਹੈ ਤਾਂ ਜੇ ਜੇ ਗਰੀ ਕੋਈ ਜੇ ਆਮ ਤੌਰ ਤੇ ਕੋਈ ਘਟਨਾ ਹੋਏ ਨੀ ਫਿਰ ਅਗਲਾ ਤੁਸੀਂ ਇਹ ਕਰਦੇ ਹੋ ਰੈਕੋਰਡ ਕਰਦੇ ਐ ਇਸ ਕਿੰਕ ਕੈਪੈਬਿਲਿਟੀ ਦੇਖੋ ਬਹੁਤ ਵਧੀਆ ਕਾਮਯਾਬੀ ਇਹ ਦੇਖੋ ਪ੍ਰੀਵੈਂਸ਼ਨ ਇਜ਼ ਬੈਟਰ ਦਨ ਕਯੂਰ ਬਾਅਦ ਚ ਤਾਂ ਬਹੁਤ ਜ਼ੋਰ ਲੱਗਦਾ ਔਰ ਪ੍ਰੀਵੈਂਟ ਕਰਨਾ ਹੀ ਪੁਲਿਸ ਦਾ ਸਭ ਤੋਂ ਫਸਟ ਰੋਲ ਹੈ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਆਫ ਕ੍ਰਾਈਮ ਸਾਡਾ ਮੇਨ ਜਿਹੜਾ ਮੋਟਿਵ ਹੁੰਦਾ ਔਰ ਸਾਡੇ ਜੋ ਟੀਮ ਨੇ ਕੰਮ ਕੀਤਾ ਬਹੁਤ ਹੀ ਸਲਾਗਾ ਯੋਗ ਹੈ ਔਰ ਮੈਂ ਆਮ ਵੈਰੀ ਪ੍ਰਾਊਡ ਆਫ ਦਿਸ ਅੱਗੇ ਤੁਹਾਨੂੰ ਹੋ ਗਿਆ ਕਿਵੇਂ ਦੇਖੋ ਇਹ ਚੱਲ ਰਹੀ ਹੈ ਗੱਲ ਤੁਹਾਨੂੰ ਪਤਾ ਹੀ ਆ ਉਹ ਹੀ ਲਾਲਚ ਔਰ ਸੋਸ਼ਲ ਮੀਡੀਆ ਜਿਹੜੀ ਬੰਦੇ ਨੂੰ ਟਰੈਕਿੰਗ ਔਰ ਉਹਨੂੰ ਲੱਭਣਾ ਕਿ ਕਿਸ ਬੰਦੇ ਦੀ ਕਿਹੋ ਜੀ ਸੋਚ ਹੈ ਕਿਹੋ ਜੀ ਪ੍ਰਵਿਰਤੀ ਹੈ ਕਿ ਤੋ ਅੱਗੇ ਲੋਕ ਜੁੜਦੇ ਰਹਿੰਦੇ ਆ ਪੁਰਾਣਾ ਇੱਥੇ ਕੋਈ ਮੁਕੱਦਮਾ ਵੀ ਨਹੀਂ ਹੈ ਬਟ ਯੰਸਟਰਸ ਗੱਲਾਂ 'ਚ ਆ ਜਾਂਦੇ ਆ ਅਲੋਰਮੈਂਟ ਆਫ ਮਨੀ ਐਂਡ ਜੰਗੇ ਇਚ ਕੁਝ मैं बहुत ही सोचन शक्ति नहीं हूँ एवं ये बात एनालिटिक करने के किये दान जाम हुए हैं। कितनी क्लास से पढ़ता है इसकी? प्लस टू। वो तो देखते हैं जी वो सारा जो टू एरली टू सेवर डेफिनेटली इम्पोर्टेंट चीज़ था है ये जी। इसलिए प्लस टू बदल की कंटिन्यूअस रैक्टीवेटेड आप होगा है।